ਮੁੱਖ ਮੰਤਰੀ ਭਗਵੰਤ ਮਾਨ ਜੋ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਹਨ, ਉਹਨਾਂ ਨੂੰ ਇੱਕ ਧਮਕੀ ਭਰਿਆ Email ਆਇਆ ਹੈ। ਇਸ Email ਵਿੱਚ ਧਮਕੀ ਦੇਣ ਵਾਲੇ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੇ ਭਰਾ ਦਿਲਾਵਰ ਸਿੰਘ ਦੇ ਵਾਰਸਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੋਲੋਨੀਅਮ ਕੈਮੀਕਲ ਨਾਲ ਸੰਕਰਮਿਤ ਕਰ ਦਿੱਤਾ ਹੈ। ਕੀ ਹੈ ਇਹ ਪੋਲੋਨੀਅਮ ਕੈਮੀਕਲ ਤੇ ਕੌਣ ਨੇ ਦਿਲਾਵਰ ਸਿੰਘ ਦੇ ਵਾਰਸ, ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਭਗਵੰਤ ਮਾਨ ਮੋਹਾਲੀ ਦੇ ਜਿਸ ਹਸਪਤਾਲ ਵਿੱਚ ਦਾਖਲ ਹਨ, ਉਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਧਮਕੀ ਭਰੀ ਇਸ Email ਵਿੱਚ ਦਾਅਵਾ ਕੀਤਾ ਗਿਆ ਹੈ ਕਿ ਉਹਨਾਂ ਦੇ ਭਰਾ ਦਿਲਾਵਰ ਸਿੰਘ ਦੇ ਵਾਰਸਾਂ ਨੇ ਭਗਵੰਤ ਮਾਨ ਨੂੰ ਪੋਲੋਨੀਅਮ ਕੈਮੀਕਲ ਨਾਲ ਸੰਕਰਮਿਤ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਜੇਕਰ ਉਹ ਬਚ ਵੀ ਜਾਂਦਾ ਹੈ ਤਾਂ ਉਹ ਭਗਵੰਤ ਮਾਨ ਦਾ ਹਾਲ ਬੇਅੰਤ ਸਿੰਘ ਵਾਲਾ ਕਰਨਗੇ। ਧਮਕੀ ਦੇ ਵਿੱਚ ਕਿਹਾ ਗਿਆ ਹੈ ਕਿ ਫੋਰਟਿਸ ਹਸਪਤਾਲ ਤੋਂ ਬਾਹਰ ਕੇਵਲ ਭਗਵੰਤ ਮਾਨ ਦੀ ਮ੍ਰਿਤਕ ਦੇਹ ਹੀ ਆਵੇਗੀ। ਦੱਸ ਦਈਏ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਚੰਡੀਗੜ੍ਹ ਸਕੱਤਰੇਤ ਵਿਖੇ ਮਨੁੱਖੀ ਬੰਬ ਨਾਲ ਉਡਾ ਦਿੱਤਾ ਗਿਆ ਸੀ। ਹੁਣ ਜੇਕਰ ਗੱਲ ਕਰੀਏ ਪੋਲੋਨੀਅਮ ਦੀ, ਤਾਂ ਪੋਲੋਨੀਅਮ ਇੱਕ ਦੁਰਲੱਭ ਰੇਡੀਓ ਐਕਟਿਵ ਪਦਾਰਥ ਹੈ ਜੋ ਬਹੁਤ ਹੀ ਜ਼ਿਆਦਾ ਜ਼ਹਿਰੀਲਾ ਹੁੰਦਾ ਹੈ। ਦੱਸ ਦਈਏ ਕਿ ਬਹੁਤ ਹੀ ਘੱਟ ਲੋਕ ਨੇ ਜੋ ਇਸ ਜ਼ਹਿਰ ਬਾਰੇ ਜਾਣਦੇ ਹਨ। ਪੋਲੋਨੀਅਮ 210 ਬਾਰੇ ਕਿਹਾ ਜਾਂਦਾ ਹੈ ਕਿ ਇਸ ਦਾ ਸਿਰਫ 1 ਗ੍ਰਾਮ ਹਜ਼ਾਰਾਂ ਲੋਕਾਂ ਦੀ ਜਾਨ ਲੈ ਸਕਦਾ ਹੈ ਤੇ ਇਸੇ ਕਾਰਨ ਇਸ ਨੂੰ ਦੁਨੀਆ ਦਾ ਸਭ ਤੋਂ ਖਤਰਨਾਕ ਜ਼ਹਿਰ ਮੰਨਿਆ ਜਾਂਦਾ ਹੈ। ਬ੍ਰਿਟਿਸ਼ ਰੇਡੀਏਸ਼ਨ ਮਾਹਿਰਾਂ ਦਾ ਕਹਿਣਾ ਹੈ ਕਿ ਇੱਕ ਵਾਰ ਪੋਲੋਨੀਅਮ 210 ਜੇਕਰ ਖੂਨ ਦੇ ਪ੍ਰਵਾਹ ਵਿੱਚ ਦਾਖਲ ਹੋ ਜਾਵੇ ਤਾਂ ਇਸ ਦੇ ਘਾਤਕ ਪ੍ਰਭਾਵਾਂ ਨੂੰ ਰੋਕਣਾ ਲਗਭਗ ਅਸੰਭਵ ਹੈ। ਜਿੱਦਾਂ ਹੀ ਇਹ ਸਰੀਰ ਵਿੱਚ ਦਾਖਲ ਹੁੰਦਾ ਹੈ ਤਾਂ ਇਸ ਦੀ ਰੇਡੀਏਸ਼ਨ ਸਰੀਰ ਦੇ ਅੰਦਰੂਨੀ ਅੰਗਾਂ, DNA ਅਤੇ ਇਮਿਊਨ ਸਿਸਟਮ ਨੂੰ ਤੇਜ਼ੀ ਨਾਲ ਬਦਲ ਦਿੰਦੀ ਹੈ, ਜਿਸ ਨਾਲ ਵਿਅਕਤੀ ਦੀ ਤੁਰੰਤ ਮੌਤ ਹੋ ਜਾਂਦੀ ਹੈ। ਦਰਅਸਲ ਪੋਲੋਨੀਅਮ 210 ਇੱਕ ਰੇਡੀਓ ਐਕਟਿਵ ਤੱਤ ਹੈ। ਇਹ ਜੋ ਰੇਡੀਏਸ਼ਨ ਛੱਡਦਾ ਹੈ, ਉਹ ਇੱਕ ਵਿਅਕਤੀ ਦੇ ਅੰਦਰੂਨੀ ਅੰਗਾਂ ਦੇ ਨਾਲ-ਨਾਲ DNA ਅਤੇ ਇਮਿਊਨ ਸਿਸਟਮ ਨੂੰ ਤੇਜ਼ੀ ਨਾਲ ਤਬਾਹ ਕਰ ਸਕਦਾ ਹੈ। ਕਿਹਾ ਜਾਂਦਾ ਹੈ ਕਿ ਮ੍ਰਿਤਕ ਸਰੀਰ ਵਿੱਚ ਇਸ ਦੀ ਮੌਜੂਦਗੀ ਦਾ ਪਤਾ ਲਗਾਉਣਾ ਬਹੁਤ ਮੁਸ਼ਕਿਲ ਹੈ। ਇਸ ਤੋਂ ਇਲਾਵਾ ਭਾਰਤ ਵਿੱਚ ਇਸ ਜ਼ਹਿਰ ਦੀ ਜਾਂਚ ਸੰਭਵ ਨਹੀਂ ਹੈ। ਇਸ ਦੀ ਖੋਜ 1898 ਵਿੱਚ ਵਿਗਿਆਨੀ ਮੈਰੀ ਕਿਊਰੀ ਨੇ ਕੀਤੀ ਸੀ ਤੇ ਇਸ ਦਾ ਨਾਮ ਉਸ ਦੇ ਜਨਮ ਸਥਾਨ ਪੋਲੈਂਡ ਦੇ ਸਨਮਾਨ ਵਿੱਚ ਰੱਖਿਆ ਗਿਆ ਸੀ। ਮੈਰੀ ਕਿਊਰੀ ਨੂੰ ਰੇਡੀਓ ਐਕਟੀਵਿਟੀ ਦੀ ਖੋਜ ਲਈ ਭੌਤਿਕ ਵਿਗਿਆਨ ਵਿੱਚ ਨੋਬਲ ਪੁਰਸਕਾਰ ਵੀ ਮਿਲਿਆ ਹੋਇਆ ਹੈ। ਪੋਲੋਨੀਅਮ ਕੁਦਰਤੀ ਤੌਰ ਤੇ ਧਰਤੀ ਦੀ ਪਰਤ ਵਿੱਚ ਬਹੁਤ ਘੱਟ ਮਾਤਰਾ ਵਿੱਚ ਪਾਇਆ ਜਾਂਦਾ ਹੈ। ਪੋਲੋਨੀਅਮ ਦਾ ਪਹਿਲਾ ਨਾਮ ਰੇਡੀਅਮ F ਸੀ, ਜੋ ਬਾਅਦ ਵਿੱਚ ਬਦਲ ਦਿੱਤਾ ਗਿਆ। ਵਿਗਿਆਨੀਆਂ ਦੇ ਅਨੁਸਾਰ ਪੋਲੋਨੀਅਮ 210 ਦੀ ਥੋੜ੍ਹੀ ਜਿਹੀ ਮਾਤਰਾ, ਇੱਥੋਂ ਤੱਕ ਕਿ ਇੱਕ ਲੂਣ ਦੇ ਕਣ ਦੇ ਆਕਾਰ ਦੀ ਮਾਤਰਾ ਵੀ ਇੱਕ ਵਿਅਕਤੀ ਨੂੰ ਤੁਰੰਤ ਮਾਰ ਸਕਦੀ ਹੈ। ਇਸ ਤੋਂ ਇਲਾਵਾ ਇਸ ਦਾ ਪਤਾ ਲਗਾਉਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ, ਜਿਵੇਂ ਕਿ ਜੇਕਰ ਭੋਜਨ ਵਿੱਚ ਇਸ ਨੂੰ ਮਿਲਾਇਆ ਜਾਵੇ ਤਾਂ ਇਸ ਦਾ ਸਵਾਦ ਪਹਿਚਾਣਿਆ ਨਹੀਂ ਜਾ ਸਕਦਾ। ਇਹ ਕਿਹਾ ਜਾਂਦਾ ਹੈ ਕਿ ਪੋਲੋਨੀਅਮ ਜ਼ਹਿਰ ਦੀ ਪਹਿਲੀ ਸ਼ਿਕਾਰ ਆਇਰਨ ਜੂਲੀਅਟ ਕਿਊਰੀ ਸੀ, ਜੋ ਕਿ ਇਸ ਦੀ ਖੋਜ ਕਰਨ ਵਾਲੀ ਮੈਰੀ ਕਿਊਰੀ ਦੀ ਧੀ ਸੀ। ਮੈਰੀ ਕਿਊਰੀ ਦੀ ਧੀ ਨੇ ਇਸ ਦਾ ਇੱਕ ਛੋਟਾ ਜਿਹਾ ਕਣ ਖਾਧਾ, ਜਿਸ ਦੇ ਨਤੀਜੇ ਵਜੋਂ ਉਸ ਦੀ ਮੌਤ ਤੁਰੰਤ ਹੋ ਗਈ।
ਇਸ ਤੋਂ ਇਲਾਵਾ ਇਹ ਮੰਨਿਆ ਜਾਂਦਾ ਹੈ ਕਿ ਫਲਸਤੀਨੀ ਨੇਤਾ ਯਾਸਰ ਅਰਾਫਾਤ, ਜਿਸ ਨੂੰ ਇਜ਼ਰਾਈਲ ਦਾ ਸਭ ਤੋਂ ਵੱਡਾ ਦੁਸ਼ਮਣ ਮੰਨਿਆ ਜਾਂਦਾ ਹੈ, ਉਸ ਦੀ ਮੌਤ ਵੀ ਇਸੇ ਨਾਲ ਹੋਈ ਸੀ। ਇਸ ਗੱਲ ਦੀ ਜਾਂਚ ਕਰਨ ਲਈ ਉਸ ਦੀ ਲਾਸ਼ ਨੂੰ ਦਫਨਾਉਣ ਤੋਂ ਕਈ ਸਾਲ ਬਾਅਦ ਕੱਢਿਆ ਗਿਆ ਸੀ। ਸਵਿਸ ਵਿਗਿਆਨੀਆਂ ਨੇ ਦਾਅਵਾ ਕੀਤਾ ਕਿ ਉਸ ਦੇ ਅਵਸ਼ੇਸ਼ਾਂ ਵਿੱਚ ਰੇਡੀਓ ਐਕਟਿਵ ਪੋਲੋਨੀਅਮ 210 ਪਾਇਆ ਗਿਆ ਸੀ। ਹੁਣ ਜੇਕਰ ਗੱਲ ਕਰੀਏ ਦਿਲਾਵਰ ਸਿੰਘ ਦੀ, ਤਾਂ ਦਿਲਾਵਰ ਸਿੰਘ ਬੱਬਰ ਪਟਿਆਲਾ ਦੇ ਗੁਰੂ ਨਾਨਕ ਨਗਰ ਦਾ ਰਹਿਣ ਵਾਲਾ ਸੀ। ਦੱਸ ਦਈਏ ਕਿ ਦਿਲਾਵਰ ਸਿੰਘ ਨੂੰ ਦਿਲਾਵਰ ਸਿੰਘ ਜੈਸਿੰਘਵਾਲਾ ਵਜੋਂ ਵੀ ਜਾਣਿਆ ਜਾਂਦਾ ਹੈ। ਦਿਲਾਵਰ ਸਿੰਘ ਦੀ ਮਾਂ ਦਾ ਨਾਂ ਸੁਰਜੀਤ ਕੌਰ ਅਤੇ ਪਿਤਾ ਦਾ ਨਾਂ ਹਰਨੇਕ ਸਿੰਘ ਹੈ। ਉਸ ਦੇ ਪਿਤਾ ਇੱਕ ਸਰਕਾਰੀ ਕਰਮਚਾਰੀ ਸਨ ਤੇ ਦਿਲਾਵਰ ਸਿੰਘ ਦੇ ਦੋ ਭਰਾ ਸਨ। ਦਿਲਾਵਰ ਸਿੰਘ, ਜੋ ਉਸ ਸਮੇਂ ਇੱਕ ਪੁਲਿਸ ਕਾਂਸਟੇਬਲ ਸੀ, ਉਸਨੇ ਪੁਲਿਸ ਅਧਿਕਾਰੀ ਬਲਵੰਤ ਸਿੰਘ ਰਾਜੋਆਣਾ ਨਾਲ ਮਿਲ ਕੇ ਬੇਅੰਤ ਸਿੰਘ ਦੇ ਕਤਲ ਦੀ ਸਾਜ਼ਿਸ਼ ਰਚੀ ਸੀ। ਉਹ ਪੰਜਾਬ ਦੇ ਮੁੱਖ ਮੰਤਰੀ ਦੇ ਕਤਲ ਲਈ ਇੱਕ ਆਤਮਘਾਤੀ ਹਮਲਾਵਰ ਬਣਿਆ। ਉਸਨੇ 31 ਅਗਸਤ 1995 ਨੂੰ ਸ਼ਾਮ 5 ਵਜੇ ਚੰਡੀਗੜ੍ਹ ਵਿੱਚ ਬੇਅੰਤ ਸਿੰਘ ਦੀ ਬੁਲੇਟ ਪ੍ਰੂਫ ਕਾਰ ਨੂੰ ਉਡਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਇਸ ਹਮਲੇ ਵਿੱਚ ਬੇਅੰਤ ਸਿੰਘ, ਦਿਲਾਵਰ ਸਿੰਘ ਅਤੇ 17 ਹੋਰ ਵਿਅਕਤੀ ਮਾਰੇ ਗਏ। ਇਸ ਤੋਂ ਬਾਅਦ 25 ਦਸੰਬਰ 1997 ਨੂੰ ਬੈਕਅਪ ਪੁਲਿਸ ਅਫਸਰ ਰਾਜੋਆਣਾ ਨੇ ਆਪਣੀ ਸ਼ਮੂਲੀਅਤ ਦਾ ਇਕਬਾਲ ਕੀਤਾ। ਉਸਨੇ ਭਾਰਤ ਸਰਕਾਰ ਤੇ ਨਿਰਦੋਸ਼ ਲੋਕਾਂ ਨੂੰ ਮਾਰਨ ਅਤੇ ਸਿੱਖਾਂ ਦੇ ਕਾਤਲਾਂ ਨੂੰ ਉਤਸ਼ਾਹਿਤ ਕਰਨ ਅਤੇ ਸਨਮਾਨਿਤ ਕਰਨ ਦਾ ਦੋਸ਼ ਲਗਾਇਆ। ਦਰਅਸਲ ਮੁੱਖ ਮੰਤਰੀ ਬੇਅੰਤ ਸਿੰਘ ਨੇ ਝੂਠੇ ਮੁਕਾਬਲੇ, ਬਲਾਤਕਾਰ, ਅਗਵਾ ਅਤੇ ਗੁਪਤ ਸੰਸਕਾਰ ਦਾ ਲਾਇਸੈਂਸ ਦਿੱਤਾ ਸੀ, ਜਿਸ ਲਈ ਅੱਜ ਤੱਕ ਕਿਸੇ ਨੂੰ ਵੀ ਕੋਈ ਸਜ਼ਾ ਨਹੀਂ ਦਿੱਤੀ ਗਈ। 23 ਮਾਰਚ 2012 ਨੂੰ ਦਿਲਾਵਰ ਸਿੰਘ ਨੂੰ ਅਕਾਲ ਤਖਤ ਸਾਹਿਬ ਦੁਆਰਾ ਰਾਸ਼ਟਰੀ ਸ਼ਹੀਦ ਦਾ ਖਿਤਾਬ ਦਿੱਤਾ ਗਿਆ। ਦਿਲਾਵਰ ਸਿੰਘ ਦੇ ਵਾਰਸਾਂ ਦੇ ਨਾਮ ਤੇ ਭਗਵੰਤ ਮਾਨ ਨੂੰ ਮਿਲਣ ਵਾਲੀ ਧਮਕੀ ਤੋਂ ਬਾਅਦ ਪੰਜਾਬ ਪੁਲਿਸ ਅਤੇ ਖੁਫੀਆ ਏਜੰਸੀਆਂ ਅਲਰਟ ਤੇ ਹਨ। ਪੰਜਾਬ ਪੁਲਿਸ ਅਤੇ ਹੋਰ ਸੁਰੱਖਿਆ ਏਜੰਸੀਆਂ ਨੇ ਫੋਰਟਿਸ ਹਸਪਤਾਲ ਨੂੰ ਘੇਰਾ ਪਾਇਆ ਹੋਇਆ ਹੈ। ਦੱਸ ਦਈਏ ਕਿ ਇਸ ਧਮਕੀ ਤੋਂ ਬਾਅਦ 5 ਬੰਬ ਨਿਰੋਧਕ ਦਸਤੇ ਸਰਗਰਮ ਕਰ ਦਿੱਤੇ ਗਏ ਹਨ। ਮੋਹਾਲੀ ਦੇ ਪੁਲਿਸ ਸੁਪਰਡੈਂਟ ਦਿਲਪ੍ਰੀਤ ਸਿੰਘ ਨੇ ਕਿਹਾ ਕਿ ਮੁੱਖ ਮੰਤਰੀ ਨੂੰ ਕਿਸੇ ਹੋਰ ਹਸਪਤਾਲ ਵਿੱਚ ਤਬਦੀਲ ਕਰਨ ਦੀ ਫਿਲਹਾਲ ਕੋਈ ਯੋਜਨਾ ਨਹੀਂ ਹੈ। ਮੁੱਖ ਮੰਤਰੀ ਦੀ ਸੁਰੱਖਿਆ ਦੇ ਨਾਲ-ਨਾਲ ਪੁਲਿਸ ਟੀਮਾਂ ਪੂਰੀਆਂ ਅਲਰਟ ਤੇ ਹਨ। ਜ਼ਿਕਰਯੋਗ ਹੈ ਕਿ ਫੋਰਟਿਸ ਹਸਪਤਾਲ ਦੇ ਨਾਲ ਮੋਹਾਲੀ ਦੇ 16 ਸਕੂਲਾਂ ਨੂੰ ਵੀ ਧਮਕੀਆਂ ਮਿਲੀਆਂ ਹਨ ਅਤੇ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਸੀ।
ਇਹ ਬੇਸਿਕਲੀ ਜੀ ਜਿਹੜੇ ਪੁਰਾਣੇ ਪੈਟਰਨ ਤੇ ਸਕੂਲਸ ਦੀ ਮੇਲ ਤੇ ਧਮਕੀ ਆਈ ਸੀ ਫੋਰਟਿਸ ਹਸਪੀਟਲ ਦੇ ਸੰਬੰਧੀ ਵੀ ਇਹਨੂੰ ਇਹ 'ਚ ਸੇਮ ਬੰਬ ਬਲਾਸਟ ਕਰਾਂਗੇ ਆਪਾਂ, ਤੇ ਉਹਦੇ ਬਾਅਦ ਹੀ ਆਪਾਂ ਆਪਣੀ ਜਿਹੜੀ ਐਂਟੀ ਸੈਬੋਟਾਜ ਟੀਮਸ ਹੈ ਉਹਨਾਂ ਨੂੰ ਇਮੀਡੀਏਟਲੀ ਐਕਟਿਵ ਕਰਕੇ ਪੰਜ ਸਾਡੀ ਏਐਸ ਟੀਮਸ ਲੱਗੀਆਂ। ਇਮੀਡੀਏਟਲੀ ਇਸ ਪੂਰੇ ਏਰੀਆ ਦੀ ਜਿਹੜੀ ਨਾਨ ਐਸੈਂਸ਼ੀਅਲ ਸਰਵਿਸਿਜ਼ ਆ ਉਹਨਾਂ ਨੂੰ ਹਾਲਟ ਕਰਕੇ ਏਐਸ ਕਰਾਇਆ ਗਿਆ। ਇਸ ਤੋਂ ਇਲਾਵਾ ਜੀ ਸਾਈਮਲਟੇਨੀਅਸਲੀ ਕਿਉਂਕਿ ਸਕੂਲਸ ਨੂੰ ਥ੍ਰੈਟ ਆਈ ਸੀ ਤੇ ਸਕੂਲਸ ਦੀ ਵੀ ਪੈਰਲਲੀ ਜਿਹੜੀ ਏਐਸ ਚੱਲ ਰਹੀ ਹੈ।
ਤੇ ਮੈਂ ਵਚਨਬੱਧ ਹਾਂ, ਮੋਹਾਲੀ ਪੁਲਿਸ ਵਚਨਬੱਧ ਹੈ ਕਿ ਜਿੰਨੀ ਵੀ ਸੇਫਟੀ ਐਂਡ ਸਿਕਿਉਰਿਟੀ ਹੈ ਸੀਐਮ ਸਾਹਿਬ ਦੀ ਤੇ ਸਕੂਲਸ ਦੀ, ਉਹ ਆਪਾਂ ਪੂਰੀ ਪੁਰਜ਼ੋਰ ਤਰੀਕੇ ਨਾਲ ਕਰਾਂਗੇ। ਤੇ ਇਸ ਤੋਂ ਇਲਾਵਾ ਜਿਹੜੀ ਸਾਡੀ ਪੁਰਾਣੀ ਜਿਹੜੀ ਥ੍ਰੈਟ ਕਾਲ ਸੀ, ਜਿਹੜੀ ਇਸ ਤੋਂ ਪਿਛਲੀ ਆਈ ਸੀ, ਉਹਦਾ ਜਦੋਂ ਆਪਾਂ ਟੈਕਨੀਕਲ ਡਿਟੇਲਸ ਲਿੱਤੀਆਂ ਸੀ, ਇਹਦਾ ਜਿਹੜਾ ਆਈਪੀ ਐਡਰੈਸ ਉਹ USA ਦਾ ਆਇਆ ਸੀ ਤੇ ਜਿਹੜਾ ਇੱਕ ਕੋਈ ਰਿਕਵਰੀ ਈਮੇਲ ਸੀਗਾ, ਜਿਹੜਾ ਲਿੰਕ, ਉਹ ਬੰਗਲਾਦੇਸ਼ ਬੇਸ ਸੀ। ਉਹ ਸੇਮ ਹੀ ਈਮੇਲ ਐਡਰੈਸ ਤੋਂ ਆਇਆ ਤੇ ਇੱਕੋ ਈਮੇਲ ਐਡਰੈਸ ਤੋਂ ਇੱਕੋ ਜਿਹੜਾ ਆਈਪੀ ਰੂਟ ਕਰਕੇ, ਸਪੂਫ ਕਰਕੇ ਇਹ ਜਿਹੜੀਆਂ ਥ੍ਰੈਟ ਕਾਲਸ ਵਾਰ-ਵਾਰ ਆ ਰਹੀ ਹੈ। ਬਟ ਸਟਿਲ ਜ਼ੀਰੋ ਐਰਰ ਕਰਕੇ ਵੀ ਟੇਕ ਨੋ ਚਾਂਸਸ ਤੇ ਆਪਾਂ ਪੂਰੀ ਪ੍ਰੋਟੋਕਾਲ ਜਿਹੜਾ ਉਹ ਫੋਲੋ ਕਰੀਏ।
ਪਰ ਐਸਪੀ ਸਾਹਿਬ, ਪਹਿਲਾਂ ਵੀ
मुख्यमंत्री का भी कोई जिक्र है इसमें? मुख्यमंत्री का भी?
ਜੀ, ਸੀਐਮ ਸਾਹਿਬ ਦਾ ਵੀ ਜ਼ਿਕਰ ਹੈ ਜੀ।
ਚੈਕਿੰਗ ਕਿਸ ਤਰ੍ਹਾਂ ਦੀ ਚੈਕਿੰਗ ਚੱਲ ਰਹੀ ਹੈ ਅੰਦਰ ਕੋਈ?
ਐਸਪੀ ਸਾਹਿਬ, ਸਵਾਲ ਇਹ ਹੈ ਕਿ ਪਹਿਲਾਂ ਵੀ ਸਕੂਲਸ ਨੂੰ ਧਮਕੀਆਂ ਆਈਆਂ ਨੇ, ਹਾਲੇ ਤੱਕ ਕੀ ਐਕਸ਼ਨ ਲਿੱਤਾ ਗਿਆ ਹੈ? ਸਾਈਬਰ ਸੈੱਲ ਕੀ ਕਰ ਰਿਹਾ ਫਿਲਹਾਲ ਦੇ ਲਈ?
ਬਿਲਕੁਲ ਜੀ, ਇਹਦੇ ਵਿੱਚ ਬਿਲਕੁਲ ਜੀ, ਇਹਦੇ ਵਿੱਚ ਜਿਹੜੀ ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਹੈ ਉਹ they are under ਵੇ।
ਕਿਉਂਕਿ ਦੁਬਾਰਾ ਧਮਕੀ ਆ ਗਈ ਉਸੇ ਆਈਪੀ ਐਡਰੈਸ ਤੋਂ ਜੇ ਤੁਸੀਂ ਕਹਿ ਰਹੇ ਹੋ।
ਇਹ ਬੇਸਿਕਲੀ ਜਿਵੇਂ ਬਰਾਊਜ਼ਰਸ ਹੁੰਦੇ ਆ ਡਿਫਰੈਂਟ, ਟੌਰ ਬਰਾਊਜ਼ਰ ਹੋ ਗਿਆ, ਉਹਦੇ ਨਾਲ ਸਪੂਫ ਕਰਕੇ ਆਈਪੀ ਇਹ ਅਲੱਗ-ਅਲੱਗ ਦੇਸ਼ਾਂ ਤੋਂ ਇਹ ਆਈਪੀ ਜਨਰੇਟ ਕੀਤੇ ਜਾਂਦੇ ਆ। ਉਹ ਜਿਵੇਂ ਇਹ ਵਾਲਾ ਜਿਹੜਾ ਜਨਰੇਟਡ ਆਈਪੀ ਹੈ ਉਹ USA ਦਾ, ਜਿਹੜਾ ਪਿਛਲੀ ਵਾਰ ਆਇਆ ਸੀ, ਤੇ ਇਹਦੇ ਸੰਬੰਧੀ ਜਿਹੜਾ ਦੂਸਰਾ ਰਿਕਵਰੀ ਈਮੇਲ ਹੈ ਉਹ ਬੰਗਲਾਦੇਸ਼ ਦਾ।
सीएम साहब को शिफ्ट किया जाएगा?
ਨਹੀਂ ਜੀ, ਹਜੇ ਫਿਲਹਾਲ ਇਸ 'ਚ ਕੁਛ ਨਹੀਂ ਇੱਦਾਂ ਦਾ ਆਇਆ ਤੇ our teams are alert, CM security is alert ਤੇ ਆਪਾਂ ਪੂਰੇ ਪ੍ਰੋਟੋਕਾਲ ਐਸਟੈਬਲਿਸ਼ ਕੀਤੇ ਹੋਏ ਨੇ।
ਇਸ ਵਾਰ ਕਿੰਨੇ ਸਕੂਲਾਂ ਨੂੰ ਆਈ ਹੈ ਹੁਣ ਤੱਕ?
ਇਹ ਜੀ ਉਹੀ ਜਿਹੜਾ ਕਾਮਨ ਪਿਛਲੇ ਸਾਰੇ ਕਾਪੀ ਪੇਸਟ ਕਰਕੇ ਇਹਨਾਂ ਨੇ ਜਿੰਨੇ ਸਕੂਲ ਪਿਛਲੇ ਸੀ 16 ਦੇ ਕਰੀਬ, ਸਾਰਿਆਂ ਨੂੰ ਹੀ ਇੱਕੋ ਈਮੇਲ 'ਚ ਥ੍ਰੈਟ ਉਹੀ ਸੇਮ ਪੇਜ।
ਇਹ ਖਾਲਿਸਤਾਨ ਨਾਮ ਦਿੱਤਾ ਜਾਂਦਾ, ਮਤਲਬ ਜਿਹੜੀ ਈਮੇਲ ਜਿੱਥੋਂ ਆਉਂਦੀ ਹੈ, ਨਾਮ ਕੀ ਆ ਰਿਹਾ?
ਬਿਲਕੁਲ ਜੀ, ਹਜੇ ਤੱਕ ਤਾਂ ਹੋਕਸ ਈਮੇਲਸ ਹੀ ਹੈ। ਬਾਕੀ ਕਿਸੇ ਆਰਗੇਨਾਈਜੇਸ਼ਨ ਦਾ ਨਾਮ ਇਹਨਾਂ ਨੇ ਲੈਣਾ ਹੀ ਹੈ ਟੂ ਗੇਨ ਲੈਜੀਟੀਮੇਸੀ ਤੇ ਉਹ ਇਮਟੀਰੀਅਲ ਹੈ ਜੀ।
ਦੱਸ ਦਈਏ ਕਿ ਮੁੱਖ ਮੰਤਰੀ ਨੂੰ ਪਹਿਲਾਂ ਐਤਵਾਰ ਨੂੰ ਹਾਈ ਬਲੱਡ ਪ੍ਰੈਸ਼ਰ ਕਾਰਨ ਮੋਹਾਲੀ ਦੇ ਇੱਕ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ ਤੇ ਉਹਨਾਂ ਨੂੰ ਸੋਮਵਾਰ ਨੂੰ ਛੁੱਟੀ ਦੇ ਦਿੱਤੀ ਗਈ ਸੀ, ਜਿਸ ਤੋਂ ਬਾਅਦ ਉਹ ਆਪ ਸਰਕਾਰ ਦੀ ਨਸ਼ਾ ਵਿਰੋਧੀ ਰੈਲੀ ਵਿੱਚ ਹਿੱਸਾ ਲੈਣ ਲਈ ਮੋਗਾ ਗਏ ਸਨ। ਉੱਥੇ ਉਹਨਾਂ ਨੂੰ ਸਾਹ ਲੈਣ ਵਿੱਚ ਤਕਲੀਫ ਹੋਈ ਅਤੇ ਸੋਮਵਾਰ ਸ਼ਾਮ 5 ਵਜੇ ਦੇ ਕਰੀਬ ਉਹਨਾਂ ਨੂੰ ਦੁਬਾਰਾ ਦਾਖਲ ਕਰਵਾਇਆ ਗਿਆ। ਜ਼ਿਕਰਯੋਗ ਹੈ ਕਿ ਜੀਮੇਲ ਰਾਹੀਂ ਹੰਟਰ ਫਾਰਲੇ ਦੇ ਨਾਮ ਹੇਠ ਭੇਜੀ ਗਈ ਈਮੇਲ ਵਿੱਚ ਪੰਜਾਬ ਨੂੰ ਖਾਲਿਸਤਾਨ ਕਿਹਾ ਗਿਆ ਹੈ ਅਤੇ ਮੰਗ ਕੀਤੀ ਗਈ ਹੈ ਕਿ ਮੋਹਾਲੀ ਦੇ ਸਕੂਲ ਬੰਦ ਕਰ ਦਿੱਤੇ ਜਾਣ। ਈਮੇਲ ਦੀ ਐਂਡਿੰਗ ਖਾਲਿਸਤਾਨ ਨੈਸ਼ਨਲ ਆਰਮੀ ਦੇ ਨਾਮ ਨਾਲ ਕੀਤੀ ਗਈ ਹੈ, ਜਿਸ ਵਿੱਚ ਇੰਜੀਨੀਅਰ ਗੁਰਨਾਕ ਸਿੰਘ, ਰੁਕਨ ਸ਼ਾਹਵਾਲਾ, ਡਾਕਟਰ ਗੁਰਨੀਰਵੀਰ ਸਿੰਘ ਅਤੇ ਖਾਨ ਰਜ਼ਾਦਾ ਦਾ ਜ਼ਿਕਰ ਵੀ ਸ਼ਾਮਲ ਹੈ। ਇਸ ਤੋਂ ਪਹਿਲਾਂ ਅੰਮ੍ਰਿਤਸਰ, ਜਲੰਧਰ, ਪਟਿਆਲਾ, ਮੋਹਾਲੀ ਅਤੇ ਚੰਡੀਗੜ੍ਹ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲੀਆਂ ਸਨ, ਪਰ ਹਰ ਵਾਰ ਉਹ ਝੂਠੀਆਂ ਨਿਕਲੀਆਂ ਅਤੇ ਕੋਈ ਧਮਾਕਾ ਨਹੀਂ ਹੋਇਆ। ਕਿਉਂਕਿ ਇਸ ਵਾਰ ਇਹ ਧਮਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੀ ਹੈ, ਇਸ ਕਾਰਨ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ।